ਹਾਂਜੀ, ਚੰਡਾਲ ਨੂੰਹਾਂ ਵਿੱਚ ਜਦ ਪਾਲੀ ਆਏਗੀ ਤੇ ਹੁਣ ਵੀਡੀਓ ਦੇ ਵਿੱਚ ਇੱਕ ਨਵਾਂ ਰੁਖ ਆਏਗਾ, ਕਿਉਂਕਿ ਜਦ ਪ੍ਰੀਤ ਬੇਬੇ ਨੂੰ ਬਹੁਤ ਜ਼ਿਆਦਾ ਕੁੱਟਦੀ ਆ, ਡਰਾਉਂਦੀ ਧਮਕਾਉਂਦੀ ਆ ਤੇ ਬੇਬੇ ਉੱਥੇ ਬਹੁਤ ਜ਼ਿਆਦਾ ਡਰ ਜਾਂਦੀ ਆ। ਪ੍ਰੀਤ ਨੇ ਬੇਬੇ ਨੂੰ ਇਹ ਕਿਹਾ ਹੈ ਕਿ ਜੇਕਰ ਕੋਈ ਵੀ ਗੱਲ ਬਾਪੂ ਨੂੰ ਜਾਂ ਬਾਹਰ ਕਿਸੇ ਨੂੰ ਦੱਸੀ ਤਾਂ ਮੈਂ ਤੇਰਾ ਗਲਾ ਘੁੱਟ ਕੇ ਮਾਰ ਦੇਣਾ। ਤੇ ਉੱਥੇ ਬੇਬੇ ਡਰਦੀ ਸਾਰੀਆਂ ਗੱਲਾਂ ਮੰਨ ਲੈਂਦੀ ਆ ਤੇ ਕਹਿ ਦਿੰਦੀ ਆ ਕਿ ਮੈਂ ਕਿਸੇ ਨੂੰ ਨਹੀਂ ਦੱਸਦੀ। ਤੇ ਪ੍ਰੀਤ ਬੇਬੇ ਨੂੰ ਪਹਿਲਾਂ ਤਾਂ ਬਹੁਤ ਜ਼ਿਆਦਾ ਕੁੱਟਦੀ ਆ ਤੇ ਬੇਬੇ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀ ਆ। ਸੋ ਉਸ ਤੋਂ ਬਾਅਦ ਜਦ ਬੇਬੇ ਪਾਣੀ ਪੀਣ ਲਈ ਜਾਂਦੀ ਆ ਤੇ ਬੇਬੇ ਡਿੱਗ ਪੈਂਦੀ ਆ। ਤੇ ਬਾਅਦ ਵਿੱਚ ਜਦ ਵਿੱਕੀ ਆਉਂਦਾ ਏ ਤੇ ਵਿੱਕੀ ਪ੍ਰੀਤ ਨੂੰ ਪੁੱਛਦਾ ਏ ਕਿ ਬੇਬੇ ਨੂੰ ਕੀ ਹੋਇਆ, ਤੇ ਪ੍ਰੀਤ ਉੱਥੇ ਕਹਿਣ ਲੱਗ ਪੈਂਦੀ ਆ ਕਿ ਇਹ ਸਾਰੇ ਪਖੰਡ ਖੇਡ ਰਹੀ ਆ, ਇਹਨੂੰ ਕੁਛ ਨਹੀਂ ਹੋਇਆ, ਸਿਰਫ ਇਹ ਮੇਰਾ ਨਾਂ ਲਾਉਣਾ ਚਾਹੁੰਦੀ ਆ ਤੇ ਮੈਨੂੰ ਫਸਾਉਣਾ ਚਾਹੁੰਦੀ ਆ। ਤੇ ਵਿੱਕੀ ਫਿਰ ਪ੍ਰੀਤ ਦੇ ਪਿੱਛੇ ਲੱਗ ਕੇ ਇਹੀ ਸੋਚਣ ਲੱਗ ਪੈਂਦਾ ਕਿ ਬੇਬੇ ਕਿੰਨੇ ਡਰਾਮੇ ਕਰਦੀ ਆ ਤੇ ਇੰਨੇ ਜ਼ਿਆਦਾ ਡਰਾਮੇ ਕਰਨ ਲੱਗ ਪਈ ਕਿ ਝੂਠੇ ਨਾਂ ਹੀ ਲਾਉਣ ਲੱਗ ਪਈ। ਤੇ ਵਿੱਕੀ ਬੇਬੇ ਨੂੰ ਬੋਲਣ ਲੱਗ ਜਾਂਦਾ ਹੈ ਤੇ ਇਹ ਕਹਿੰਦਾ ਹੈ ਕਿ ਤੁਸੀਂ ਜ਼ਮੀਨ ਸਾਡੇ ਨਾਂ 'ਤੇ ਨਾ ਕਰਨ ਦੇ ਬਹਾਨੇ ਬਣਾ ਕੇ ਕਦੀ ਕੋਈ ਡਰਾਮਾ ਕਰਦੇ ਹੋ ਤੇ ਜਿਹੜੀ ਜ਼ਮੀਨ ਆ ਉਹ ਮੈਂ ਆਪਣੇ ਨਾਂ 'ਤੇ ਲਵਾ ਕੇ ਹੀ ਰਹਾਂਗਾ। ਤੁਸੀਂ ਸ਼ਰੀਕਾਂ ਨੂੰ ਜ਼ਮੀਨ ਕਿਵੇਂ ਦਓਗੇ, ਇਹ ਅਸੀਂ ਵੇਖਦੇ ਹਾਂ। ਜੇਕਰ ਸੋਨੂ ਨੇ ਸਾਡੀ ਜ਼ਮੀਨ ਵਿੱਚ ਪੈਰ ਪਾਇਆ ਤਾਂ ਅਸੀਂ ਸੋਨੂ ਦੀਆਂ ਲੱਤਾਂ ਹੀ ਵੱਢ ਦੇਣੀਆਂ ਨੇ। ਇਹ ਗੱਲਾਂ ਸਾਰੀਆਂ ਵਿੱਕੀ ਕਹਿੰਦਾ ਹੈ ਤੇ ਉਹ ਬੇਬੇ ਨੂੰ ਹੋਰ ਵੀ ਧਮਕੀਆਂ ਦਿੰਦਾ ਹੈ, ਪਰ ਵਿੱਕੀ ਨੂੰ ਇਹ ਨਹੀਂ ਪਤਾ ਕਿ ਬੇਬੇ ਦੀ ਹਾਲਤ ਪ੍ਰੀਤ ਨੇ ਇੰਨੀ ਜ਼ਿਆਦਾ ਮਾੜੀ ਕੀਤੀ ਆ ਕਿ ਉਸ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਤੇ ਬੇਬੇ ਨੇ ਇਹ ਸੋਚਿਆ ਹੈ ਕਿ ਜੇਕਰ ਮੈਂ ਇੱਦਾਂ ਹੀ ਚੁੱਪ ਰਹਿ ਕੇ ਇਹਦੇ ਕੋਲੋਂ ਕੁੱਟ ਖਾਂਦੀ ਰਹੀ ਤਾਂ ਹੋ ਸਕਦਾ ਹੈ ਕਿ ਇਹ ਮੈਨੂੰ ਅੰਦਰੇ ਅੰਦਰ ਮਾਰ ਹੀ ਦੇਵੇ। ਕਿਉਂ ਨਾ ਮੈਂ ਸਾਰੀ ਗੱਲ ਬਾਪੂ ਨਾਲ ਕਰਦੀ ਹਾਂ ਤਾਂ ਜੋ ਮੈਨੂੰ ਇੱਥੋਂ ਕਢਾ ਲੈਣ ਤੇ ਮੈਂ ਬਚ ਜਾਵਾਂ। ਜੇਕਰ ਮੈਂ ਇਹਨਾਂ ਦੇ ਹੱਥੀਂ ਹੀ ਚੜ੍ਹੀ ਰਹੀ ਤੇ ਇਹਨਾਂ ਮੈਨੂੰ ਕਿਸੇ ਨਾ ਕਿਸੇ ਦਿਨ ਮਾਰ ਦੇਣਾ ਹੈ, ਆਪੇ ਮੇਰੀ ਧੀ ਮੈਨੂੰ ਲੈ ਜਾਊਗੀ। ਸੋ ਕਦੀ ਵਾਰ ਉਹ ਸੋਚਦੀ ਹੈ ਕਿ ਜੇਕਰ ਮੈਂ ਦੱਸਿਆ ਤੇ ਇਹ ਨਾ ਹੋਵੇ ਕਿ ਪ੍ਰੀਤ ਮੈਨੂੰ ਸੱਚੀਓ ਹੀ ਮਾਰ ਦੇਵੇ। ਰਹਿਣਾ ਤਾਂ ਮੈਂ ਇੱਥੇ ਆ, ਰੋਟੀ ਪਾਣੀ ਵੀ ਇੱਥੇ ਖਾਣਾ ਹੈ, ਮੈਂ ਕੀ ਕਰ ਸਕਦੀ ਹਾਂ। ਬੇਬੇ ਵਿਚਾਰੀ ਅੱਧ ਵਿਚਾਲੇ ਫਸ ਚੁੱਕੀ ਆ, ਨਾ ਉਹ ਦੱਸਣ ਜੋਗੀ ਆ ਤੇ ਨਾ ਹੀ ਉਹ ਨਾ ਦੱਸਣ ਜੋਗੀ। ਜੇਕਰ ਉਹ ਦੱਸਦੀ ਆ ਤੇ ਤਾਂ ਵੀ ਫਸਦੀ ਆ, ਜੇਕਰ ਨਹੀਂ ਦੱਸਦੀ ਤਾਂ ਵੀ ਫਸਦੀ ਆ। ਉਸਨੂੰ ਸਮਝ ਨਹੀਂ ਆ ਰਹੀ ਕਿ ਉਹ ਕਰੇ ਤੇ ਕੀ ਕਰੇ। ਸੋ ਪ੍ਰੀਤ ਨੇ ਬੇਬੇ ਨੂੰ ਬਹੁਤ ਹੀ ਜ਼ਿਆਦਾ ਫਸਾ ਦਿੱਤਾ ਏ। ਦੇਖਦੇ ਹਾਂ ਕਿ ਬੇਬੇ ਕੀ ਫੈਸਲਾ ਲੈਂਦੀ ਆ ਤੇ ਉਸਦੀ ਧੀ ਪਾਲੀ ਆਉਣ ਤੇ ਸਾਰੀ ਵੀਡੀਓ ਵਿੱਚ ਕੀ ਚੇਂਜਸ ਆਉਂਦੀਆਂ ਨੇ, ਕਿਉਂਕਿ ਪਾਲੀ ਦੇ ਆਉਣ ਨਾਲ ਹੀ ਇਹਨਾਂ ਨੂੰ ਥੋੜ੍ਹਾ ਡਰ ਪੈਦਾ ਹੋਊਗਾ। ਜਿੰਨਾ ਚਿਰ ਪਾਲੀ ਨਹੀਂ ਆਉਂਦੀ, ਓਨਾ ਚਿਰ ਤਾਂ ਇਹ ਬੇਬੇ ਬਾਪੂ ਨੂੰ ਜੀਣ ਨਹੀਂ ਦੇ ਰਹੇ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।